ਲੱਖਾਂ ਦੀ ਗਿਣਤੀ ਦੇ ਵਿੱਚ ਸ਼ਾਮਲ ਹੁੰਦੇ ਆ ਜੀ, ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਹਰ ਬੁੱਧਵਾਰ ਨੂੰ। ਇਹਨਾਂ ਦਾ ਜਨਮ 26 ਜਨਵਰੀ 1682 ਈਸਵੀ ਨੂੰ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦੇ ਪੋਹ ਪਿੰਡ ਵਿਖੇ ਹੋਇਆ ਜੀ। ਮਾਤਾ ਜਿਉਣੀ ਜੀ ਤੇ ਪਿਤਾ ਜੀ ਦਾ ਨਾਮ ਭਗਤਾ ਜੀ ਦੇ ਘਰ ਜਨਮ ਲਿਆ ਜੀ। ਜਿਹੜਾ ਗੁਰਦੁਆਰਾ ਸਾਹਿਬ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ ਅੱਜ, ਇਹ ਗੁਰਦੁਆਰਾ ਲੁਧਿਆਣੇ ਸ਼ਹਿਰ ਦੇ ਵਿੱਚ ਪੈਂਦੇ ਮਾਡਲ ਟਾਊਨ ਦੇ ਵਿੱਚ ਸਥਿਤ ਆ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਮਾਡਲ ਟਾਊਨ ਦੇ ਵਿੱਚ ਬਣਿਆ ਹੋਇਆ ਜੀ। ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਹਰੇਕ ਬੁੱਧਵਾਰ ਨੂੰ ਪਹੁੰਚਦੇ ਆ ਜੀ। ਚੁਪਹਿਰਾ ਸਾਹਿਬ ਦਾ ਜਾਪ ਹੁੰਦਾ ਜੀ ਹਰੇਕ ਬੁੱਧਵਾਰ ਨੂੰ ਇੱਥੇ। ਇਹ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਮਾਡਲ ਟਾਊਨ ਸ਼ਹਿਰ ਦੇ ਵਿੱਚ, ਮਾਡਲ ਟਾਊਨ ਲੁਧਿਆਣਾ ਸ਼ਹਿਰ ਦੇ ਵਿੱਚ, ਮਾਡਲ ਟਾਊਨ ਦੇ ਵਿੱਚ ਸਥਿਤ ਆ ਜੀ। ਕੋਲ ਹੀ ਗੁਰਦੁਆਰਾ ਸਿੰਘ ਸਭਾ ਤੇ ਉਹਨਾਂ ਦੇ ਬਿਲਕੁਲ ਸਾਹਮਣੇ ਹੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਤੇ ਦੇਖੋ ਜੀ, ਸੰਗਤ ਦੇਖੋ ਤੁਸੀਂ, ਲੱਖਾਂ ਦੀ ਗਿਣਤੀ ਆ, ਨਾਲੇ ਪੂਰੀ ਗਰਮੀ ਆ ਤੇ ਤਾਂ ਵੀ ਜਿਹੜੀ ਸੰਗਤ ਆ ਉਹ ਚੁਪਹਿਰਾ ਸਾਹਿਬ ਦਾ ਆਨੰਦ ਮਾਣਦੀ ਆ ਜੀ। ਕਿਸੇ ਪਾਸੇ ਕੇਲੇ, ਸਿਓ, ਸੰਤਰਿਆਂ ਦਾ ਪ੍ਰਬੰਧ ਕੀਤਾ ਹੋਇਆ ਜੀ ਸੇਵਾਦਾਰਾਂ ਵੱਲੋਂ, ਯਾਨੀ ਫਲ ਫਰੂਟਾਂ ਦਾ ਪ੍ਰਬੰਧ ਕੀਤਾ ਹੋਇਆ ਸੰਗਤਾਂ ਨੂੰ, ਨਾਲ ਪਾਣੀ, ਠੰਡੇ ਠੰਡੇ ਮਿੱਠੇ ਜਲ ਦੀ ਛਬੀਲ ਤੇ ਨਾਲ ਸਾਹਮਣੀ ਸਾਈਡ ਲੰਗਰ ਦਾ ਵੀ ਪ੍ਰਬੰਧ ਕੀਤਾ ਹੋਇਆ ਜੀ ਸੰਗਤਾਂ ਵੱਲੋਂ, ਸ਼ਰਧਾਲੂਆਂ ਵੱਲੋਂ। ਹਰ ਇੱਕ ਮਨੋਕਾਮਨਾ ਇੱਥੇ ਪੂਰੀ ਹੁੰਦੀ ਆ। ਸ਼ਰਧਾ ਭਾਵਨਾ ਨਾਲ ਮੱਥਾ ਟੇਕੋ, ਹਰ ਇੱਕ ਮੁਰਾਦ ਪੂਰੀ ਹੋ ਜਾਂਦੀ ਹੈ ਜੀ ਇੱਥੇ। ਤੇ ਆਹ ਗੁਰਦੁਆਰਾ ਸਾਹਿਬ ਆ ਜੀ, ਜਿਹੜਾ ਆਪਣਾ ਸਿੰਘ ਸਭਾ ਵਾਲਾ ਪਾਸਾ ਗੁਰਦੁਆਰਾ ਸਾਹਿਬ ਆ ਗਿਆ ਜੀ। ਇਹ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾਵਾਂਗੇ ਜੀ। ਇਹ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ, ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ। 1757 ਦੇ ਵਿੱਚ ਜੰਗ ਦੇ ਦੌਰਾਨ ਜੰਗ ਕਰਦੇ ਕਰਦੇ ਬਾਬਾ ਦੀਪ ਸਿੰਘ ਜੀ ਸ਼ਹੀਦ ਹੋ ਗਏ ਸਨ। ਤੇ ਬਾਕੀ ਆਓ ਦੇਖੋ ਤੁਸੀਂ, ਗੁਰਦੁਆਰਾ ਸਾਹਿਬ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਜਿਹੜੀ ਗੁਰਦੁਆਰਾ ਸਾਹਿਬ ਦੀ ਜਿਹੜੀ ਐਗਜ਼ੈਕਟ ਲੋਕੇਸ਼ਨ ਆ ਜੀ, ਤੁਹਾਨੂੰ ਮੈਂ ਸਮਝਾ ਦਿੰਦਾ ਜੀ, ਜੇ ਕਿਸੇ ਵੀਰ ਭਰਾ ਨੇ ਜਾਣਾ ਵੀ ਆ। ਜਦੋਂ ਆਪਾਂ ਨਹਿਰ ਤੋਂ ਆਉਂਦੇ ਆ ਨਾ, ਨਹਿਰ ਤੋਂ ਜਵੱਦੀ ਵਾਲਾ ਪੁਲ ਵੱਜਦਾ ਜੀ ਨਹਿਰ ਵਾਲੇ ਪਾਸੇ ਨੂੰ ਲੁਧਿਆਣੇ ਸ਼ਹਿਰ ਦੇ ਵਿੱਚ। ਜਵੱਦੀ ਵਾਲਾ ਪੁਲ ਫੜ ਕੇ ਆਪਾਂ ਮਾਡਲ ਟਾਊਨ ਵਾਲੇ ਪਾਸੇ ਨੂੰ ਆ ਜਾਣਾ ਜੀ, ਜਿੱਧਰ ਦੀਪ ਹੌਸਪੀਟਲ ਆ। ਦੀਪ ਹੌਸਪੀਟਲ ਤੋਂ ਪਹਿਲਾਂ ਹੀ ਸਿੰਘ ਸਭਾ ਗੁਰਦੁਆਰਾ ਸਾਹਿਬ ਆ ਤੇ ਸਿੰਘ ਸਭਾ ਗੁਰਦੁਆਰੇ ਦੇ ਬਿਲਕੁਲ ਆਪੋਜ਼ਿਟ ਨਾਲ ਹੀ ਸੜਕ, ਸਿਰਫ ਸੜਕ ਹੀ ਕ੍ਰਾਸ ਕਰਨੀ ਆ। ਸੜਕ ਕ੍ਰਾਸ ਕਰਦੇ ਸਾਰ ਹੀ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ। ਤੁਹਾਨੂੰ ਆਪਾਂ ਦੂਰੋਂ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਆ। ਜੇ ਆਪਾਂ ਬੱਸ ਸਟੈਂਡ ਵਾਲੇ ਪਾਸੋਂ ਆਈਏ, ਪਾਸਪੋਰਟ ਦਫ਼ਤਰ ਰੱਖ ਲਈਏ, ਮੰਨ ਲਓ ਕਿ ਚਲੋ ਵੀ ਪਾਸਪੋਰਟ ਦਫ਼ਤਰ ਲੁਧਿਆਣੇ ਸ਼ਹਿਰ ਦੇ ਵਿੱਚ ਸਿਰਫ ਇੱਕ ਹੀ ਆ, ਸਾਰਿਆਂ ਨੂੰ ਪਤਾ। ਜੇ ਉੱਥੋਂ ਆਈਏ ਤਾਂ ਦੀਪ ਹੌਸਪੀਟਲ ਵਾਲੇ ਪਾਸੇ ਨੂੰ ਆ ਜਾਣਾ, ਉੱਥੋਂ ਉਹ ਸੜਕ ਫੜ ਲੈਣੀ ਆ, ਤਾਂ ਵੀ ਆਪਾਂ ਆਹੀ ਐਗਜ਼ੈਕਟ ਲੋਕੇਸ਼ਨ ਦੇ ਉੱਤੇ ਹੀ ਪਹੁੰਚ ਜਾਂਗੇ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਜੇ ਆਪਾਂ ਕ੍ਰਿਸ਼ਨਾ ਮੰਦਿਰ ਵਾਲੇ ਪਾਸੇ ਤੋਂ ਆਈਏ, ਕ੍ਰਿਸ਼ਨਾ ਮੰਦਿਰ ਵਾਲੀ ਸੜਕ ਵੀ ਸਿੱਧੀ ਇੱਥੇ ਆ ਜਾਂਦੀ ਹੈ। ਕ੍ਰਿਸ਼ਨਾ ਮੰਦਿਰ ਦਾ ਵੀ ਤਕਰੀਬਨ ਤਕਰੀਬਨ ਸਾਰਿਆਂ ਨੂੰ ਪਤਾ ਵਾ, ਠੀਕ ਹੈ ਜੀ। ਜੇ ਆਪਾਂ ਜੇ ਆਪਾਂ ਅਸ਼ਮੀਤ ਚੌਂਕ ਵਾਲੇ ਪਾਸੇ ਦੀ ਆਈਏ ਤਾਂ ਲਾਈਨਾਂ ਕ੍ਰੋਸ ਕਰਕੇ ਸੱਜੇ ਪਾਸੇ ਮੁੜ ਆਉਣਾ ਜੀ। ਸੱਜੇ ਪਾਸੇ ਮੁੜ ਕੇ ਨਾਲ ਹੀ ਤੁਹਾਨੂੰ ਸਾਹਮਣੇ ਕ੍ਰਿਸ਼ਨਾ ਮੰਦਿਰ ਦਿਖ ਜਾਣਾ, ਉਹ ਤੋਂ ਕ੍ਰਿਸ਼ਨਾ ਮੰਦਿਰ ਤੋਂ ਖੱਬੇ ਪਾਸੇ ਮੁੜ ਜਾਣਾ ਜੀ, ਉਹ ਵੀ ਸਿੱਧੀ ਸੜਕ ਇੱਥੇ ਆ ਜਾਂਦੀ ਹੈ ਜੀ। ਆਓ ਜੀ, ਹੁਣ ਤੁਹਾਨੂੰ ਆਪਾਂ ਦਰਸ਼ਨ ਮੇਲੇ ਕਰਾਉਂਦੇ ਹਾਂ ਜੀ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਅੰਦਰੋਂ। ਗੁਰਦੁਆਰਾ ਸਾਹਿਬ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਸੜਕ ਦੇ ਉੱਤੇ ਚਾਣੀਆਂ ਲਾ ਕੇ, ਪਰਦੇ ਲਾ ਕੇ ਨਾ ਛਾਂ ਕੀਤੀ ਹੁੰਦੀ ਹੈ ਸੰਗਤਾਂ ਵਾਸਤੇ ਵੀ ਸੰਗਤ ਨੂੰ ਧੁੱਪ ਨਾ ਲੱਗੇ। ਫੇਰ ਵੀ ਸੰਗਤ ਦੇਖੋ, ਜਿੰਨੇ ਪਰਦੇ ਲਾਏ ਹੋਏ, ਚਾਣੀਆਂ ਲਾਈਆਂ, ਉਹ ਤੋਂ ਵੀ ਦੂਰ ਫਿਰਦੀਆਂ, ਬਹੁਤ ਜ਼ਿਆਦਾ ਦੂਰ ਫਿਰਦੀਆਂ ਨੇ ਜੀ ਗੁਰਦੁਆਰਾ ਸਾਹਿਬ ਤੋਂ, ਮੇਨ ਸਥਾਨ ਤੋਂ। ਯਾਨੀ ਕਿ ਵੀ ਬੁੱਧਵਾਰ ਨੂੰ ਚੁਪਹਿਰਾ ਸਾਹਿਬ 'ਤੇ ਇੰਨਾ ਕੁ ਜ਼ਿਆਦਾ ਇਕੱਠ ਹੋ ਜਾਂਦਾ ਕਿ ਵੀ ਕਹਿੰਦੀ ਇੰਨੀ ਕੁ ਜ਼ਿਆਦਾ ਸੰਗਤ ਆਉਂਦੀ ਆ ਕਿ ਵੀ ਘੰਟਾ ਡੇਢ ਘੰਟਾ ਤਾਂ ਵੀ ਮੱਥਾ ਟੇਕਣ ਨੂੰ ਮਾਮੂਲੀ ਜਿਹੀ ਗੱਲ ਆ, ਜਿਹੜੇ ਵੀਰ ਭਰਾਵਾਂ ਨੇ ਮੱਥਾ ਟੇਕਣਾ ਜੀ ਇੱਥੇ, ਹੈ ਨਾ, ਚੁਪਹਿਰਾ ਸਾਹਿਬ ਵਾਲੇ ਦਿਨ ਬੁੱਧਵਾਰ ਨੂੰ। ਐਤਵਾਰ ਨੂੰ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਦਾ ਜਾਪ ਕਰਾਇਆ ਜਾਂਦਾ ਜੀ ਅਤੇ ਬੁੱਧਵਾਰ ਨੂੰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਦੇਖੋ ਇੰਨੀ ਸੰਗਤ ਆ ਅਤੇ ਹਲੇ ਸਿਰਫ 11 ਕੁ ਵਜੇ, 10:30, 11 ਕੁ ਵਜੇ ਆ, 11 ਕੁ ਵਜੇ ਵੀ 10:45 ਵਜੇ ਦੇ ਆਸ-ਪਾਸ ਵੀਡੀਓ ਬਣੀ ਆ ਜੀ ਇਹ। ਅਤੇ ਤੁਸੀਂ ਸੰਗਤ ਦੇਖੋ ਕਿੰਨੀ ਜ਼ਿਆਦਾ ਵਾ ਅਤੇ ਹਾਲੇ ਤਾਂ ਗਾਹਾਂ ਯਾਨੀ ਕਿ ਵੀ ਸੰਗਤ ਵਧਣੀ ਆ, ਇਹ ਤੋਂ ਜ਼ਿਆਦਾ ਦੁੱਗਣੀ ਤਿੱਗਣੀ ਹੋਣੀ ਆ ਜੀ। ਅਤੇ ਆਹ ਲੰਗਰ ਹਾਲ ਆ, ਇੱਥੇ ਬੀਬੀਆਂ ਵੀਰਾਂ ਭਰਾਵਾਂ ਵੱਲੋਂ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਹੁੰਦਾ ਅਤੇ ਨਾਲ ਹੀ ਠੰਡੇ ਮਿੱਠੇ ਜਲ ਦੀ ਛਬੀਲ, ਪਾਣੀ ਦੀ, ਠੰਡੇ ਪਾਣੀ ਦਾ ਪ੍ਰਬੰਧ ਕੀਤਾ ਹੁੰਦਾ, ਕਿਤੇ ਕੋਈ ਕੇਲੇ ਸੰਤਰਿਆਂ ਦਾ, ਹੈ ਨਾ, ਫਲ ਫਰੂਟਾਂ ਦਾ ਪ੍ਰਬੰਧ ਕੀਤਾ ਹੁੰਦਾ।
ਅੱਗੇ ਆਪਾਂ ਆਮ ਤੌਰ 'ਤੇ ਵੀਡੀਓ ਦੇ ਵਿੱਚ ਦੇਖਦੇ ਹਾਂ, ਅਖਬਾਰਾਂ ਦੇ ਵਿੱਚ ਦੇਖਦੇ ਹਾਂ ਜੀ ਵੀ ਇੰਨੀ ਸ਼ਰਧਾ ਭਾਵਨਾ ਨਾਲ ਸੰਗਤ ਇੱਥੇ ਪਹੁੰਚਦੀ ਹੈ। ਅਤੇ ਪਰ ਅੱਜ ਸਬੱਬ ਨਾਲ ਕਦੇ ਅੱਜ ਉੱਧਰ ਗੇੜਾ ਵੱਜ ਗਿਆ ਲੁਧਿਆਣੇ ਸ਼ਹਿਰ ਦੇ ਵਿੱਚ ਅਤੇ ਮੈਨੂੰ ਯਾਦ ਆ ਗਿਆ ਵੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵੀ ਅੱਜ ਬੁੱਧਵਾਰ ਨੂੰ ਵੀ ਚੁਪਹਿਰਾ ਸਾਹਿਬ ਦੇ ਜਾਪ ਹੋਣੇ ਆ ਅਤੇ ਵੀ ਕਹਿੰਦੇ ਵੀ ਸੰਗਤ ਬਹੁਤ ਜ਼ਿਆਦਾ ਹੁੰਦੀ ਆ ਨਾ। ਅਤੇ ਫਿਰ ਅੱਜ ਆਪਾਂ ਮਹਾਰਾਜ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਜੋ ਉੱਥੇ ਗਏ ਸੀ ਅਤੇ ਸੰਗਤ ਜੋ ਦੇਖੀ ਲਾਈਵ, ਤਾਂ ਹੈਰਾਨ ਹੋ ਗਏ ਵੀ ਹੈਰਾਨ। ਜਿਵੇਂ ਕਹਿ ਦਈਏ ਵੀ ਆਮ ਤੌਰ 'ਤੇ ਮੱਸਿਆ ਪੁੰਨਿਆ ਨੂੰ ਇਕੱਠ ਹੁੰਦਾ ਜਿਵੇਂ ਆ ਗੁਰੂ ਘਰਾਂ ਦੇ ਵਿੱਚ ਇੰਨਾ, ਜਾਣੀ ਇੰਨੀ ਜ਼ਿਆਦਾ ਸੰਗਤ ਭਰਦੀ ਆ, ਸੰਗਤ ਹੁੰਦੀ ਆ ਨਾ, ਤਾਂ ਇੱਥੇ ਬੁੱਧਵਾਰ ਨੂੰ, ਹਰੇਕ ਬੁੱਧਵਾਰ ਨੂੰ ਹੀ ਇੱਥੇ ਇੰਨੀ ਸੰਗਤ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਪਹੁੰਚਦੀ ਹੈ ਜੀ। ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਸੰਗਤ ਭਰਨ ਆਉਂਦੀ ਹੈ ਜੀ ਹਰੇਕ ਬੁੱਧਵਾਰ ਨੂੰ ਇੰਨੀ ਕੁ, ਜਿੰਨੀ ਕੁ ਆਪਣੇ ਆਮ ਤੌਰ 'ਤੇ ਮੱਸਿਆ ਪੁੰਨਿਆ ਨੂੰ ਸੰਗਤ ਹੁੰਦੀ ਆ ਜੀ। ਜੇ ਕੋਈ ਜਾਣਾ ਚਾਹੁੰਦਾ ਨਾ ਤਾਂ ਬੁੱਧਵਾਰ ਨੂੰ ਜਾ ਕੇ ਦੇਖ ਕੇ ਆਇਓ ਵੀ ਇੰਨੀ ਜ਼ਿਆਦਾ ਸੰਗਤ ਵੀ ਬੰਦਾ ਹੈਰਾਨ ਹੋ ਜਾਂਦਾ। ਇੰਨੀ ਜ਼ਿਆਦਾ ਕਹਿ ਦਈਏ ਵੀ ਇੰਨੀ ਜ਼ਿਆਦਾ ਮਹਾਨਤਾ, ਵੀ ਇੰਨਾ ਜ਼ਿਆਦਾ ਪਿਆਰ, ਇੰਨੀ ਜ਼ਿਆਦਾ ਸ਼ਰਧਾ ਭਾਵਨਾ ਹੈ ਨਾ ਸੰਗਤਾਂ ਦੀ, ਵੀ ਉਹ ਸਾਹਮਣਾ ਦਾ ਗੁਰਦੁਆਰਾ ਕਾਫੀ ਦੂਰ ਆ, ਇਹ ਜ਼ੂਮ ਕਰਕੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਅਤੇ ਵੀ ਇੱਥੋਂ ਤੱਕ ਗੱਡੀਆਂ ਆ ਜਾਂਦੀਆਂ ਅਤੇ ਉਹ ਪਰੇ ਦੀਪ ਜਿਹੜਾ ਹੋਸਪਿਟਲ ਆ ਜੀ, ਉਹ ਪਰਲੇ ਪਾਸੇ ਰੋਡ ਵਾਲੇ ਪਾਸੇ ਨੂੰ ਗੱਡੀਆਂ ਲਾਈਨ ਲੱਗ ਗਈਆਂ ਨੇ, ਗੱਡੀਆਂ ਦੀ ਲਾਈਨ।
ਉੱਧਰ ਨੂੰ ਵੀ
ਪਰਲੀ ਸਾਈਡ ਨੂੰ ਮਾਰਕੀਟ ਬਣੀ ਹੋਈ ਆ ਮਾਡਲ ਟਾਊਨ ਦੇ ਵਿੱਚ ਨੂੰ, ਜੋ ਆਪਾਂ ਦੀਪ ਸਿੰਘ ਗੁਰਦੁਆਰਾ ਸਾਹਿਬ ਤੋਂ ਪਰਲੇ ਪਾਸੇ ਨੂੰ ਜਾਂਦੇ ਹਾਂ, ਉੱਧਰ ਨੂੰ ਵੀ ਜਾਣੀ ਗੱਡੀਆਂ ਲੱਗਣ ਨੂੰ ਥਾਂ ਨਹੀਂ ਹੁੰਦਾ ਗਾ। ਅਤੇ ਜਿਹੜੇ ਸਕੂਟਰ ਮੋਟਰਸਾਈਕਲਾਂ 'ਤੇ ਜਿਹੜੇ ਆਉਂਦੇ ਆ ਸਰ, ਜਿਹੜੀ ਸੰਗਤ ਆਉਂਦੀ ਆ ਜਾਂ ਜਿਹੜੀ ਨੇੜਿਓਂ ਆਉਂਦੀ ਆ ਘਰਾਂ ਦੇ ਵਿੱਚੋਂ ਪੈਦਲ ਪੈਦਲ ਆਉਂਦੀ ਆ ਜਿਹੜੀ, ਉਹਦਾ ਤਾਂ ਕੋਈ ਬਾਈ ਜੀ ਅੰਤ ਹੀ ਨਹੀਂ। ਜਿਹੜੇ ਗੱਡੀਆਂ 'ਤੇ ਆਉਂਦੀ ਆ, ਉਹਨਾਂ ਗੱਡੀਆਂ ਲਾਉਣ ਨੂੰ ਥਾਂ ਨਹੀਂ ਮਿਲਦਾ ਜੀ ਉਹਨਾਂ ਨੂੰ। ਇੰਨੀ ਜ਼ਿਆਦਾ ਸੰਗਤ ਪਹੁੰਚਦੀ ਆ ਵੀ ਚੁਪਹਿਰਾ ਸਾਹਿਬ ਦੇ ਜਾਪ ਦੇ ਲਈ।
ਵੀ ਇੰਨੀ
ਦੇਖ ਲਓ ਵੀ ਸੰਗਤ ਨੂੰ ਨਾ ਕੋਈ ਗਰਮੀ ਨਾ ਕੋਈ ਸਰਦੀ ਹੈ ਨਾ ਦਾ, ਵੀ ਗਰਮੀ ਜ਼ਿਆਦਾ ਇੰਨੀ ਜ਼ਿਆਦਾ ਆ ਵੀ ਜਾਣੀ ਕਿ ਵੀ ਆਪਾਂ ਕਹਿ ਦਿੰਦੇ ਹਾਂ ਯਾਰ ਵੀ ਖੜ੍ਹਨਾ 2 ਮਿੰਟ ਇੰਨਾ ਵੀ ਸੰਗਤ ਦੇ ਵਿੱਚ ਖੜ੍ਹਨਾ 2 ਮਿੰਟ ਔਖਾ ਹੋ ਜਾਂਦਾ, ਐਂ ਹੋ ਜਾਂਦਾ। ਪਰ ਇਹਨਾਂ ਦਾ ਵੀ ਦੇਖ ਲਓ ਪਿਆਰ, ਸਤਿਕਾਰ, ਭਾਵਨਾ ਇਹਨਾਂ ਦੇ ਵਿੱਚ ਵੀ ਹੈ ਨਾ, ਵੀ ਜਿਹੜੇ ਇੰਨੀ ਸੰਗਤ ਬੈਠੀ ਆ, ਇੰਨੀ ਗਰਮੀ ਦੇ ਵਿੱਚ ਬੈਠੀ, ਇਹ ਸੰਗਤ ਦਾ ਪਿਆਰ ਆ ਜੀ।
ਹੈ ਨਾ।
ਜਾਣੀ ਕਿ ਵੀ ਕਹਿ ਦਈਏ ਜਿਨ੍ਹਾਂ ਨੇ ਖੁਸ਼ੀਆਂ ਘਰ ਵਿੱਚ ਲੈ ਕੇ ਜਾਣੀਆਂ, ਹਰ ਇੱਕ ਮੁਰਾਦ ਜਿਹੜੇ ਵੀਰ ਭਰਾਵਾਂ ਦੀ ਪੂਰੀ ਹੁੰਦੀ ਆ, ਵੀ ਉਹਨਾਂ ਲਈ ਕੀ ਸਰਦੀ ਅਤੇ ਕੀ ਗਰਮੀ ਹੈ ਨਾ, ਵੀ ਉਹ ਤਾਂ ਹੀ ਉਹ ਇੰਨੀ ਸ਼ਰਧਾ ਭਾਵਨਾ ਨਾਲ ਗੁਰੂ ਘਰਾਂ ਦੇ ਵਿੱਚ ਪਹੁੰਚਦੇ ਆ, ਚਾਹੇ ਇੱਥੇ ਆ, ਚਾਹੇ ਆਪਣੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਆ, ਚਾਹੇ ਆਪਾਂ ਕਦੇ ਦੂਰ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਉਹ ਸ਼ਰਧਾ ਭਾਵਨਾ ਹੁੰਦੀ ਆ ਅਤੇ ਮਨੋਕਾਮਨਾ ਪੂਰੀਆਂ ਹੋਈਆਂ ਹੁੰਦੀਆਂ ਨੇ। ਜਾਂ ਕਿਸੇ ਨੇ ਕੁਛ ਲੈਣਾ ਵਾ ਗੁਰੂ ਮਹਾਰਾਜ ਤੋਂ, ਕਿਸੇ ਨੇ ਕੁਛ ਲੈਣਾ ਅਤੇ ਕਿਸੇ ਨੇ ਕੁਛ ਮੰਗਣਾ ਜੀ। ਮਾਲਕ ਸਭ ਨੂੰ ਤਰੱਕੀਆਂ ਬਖਸ਼ੇ ਹੈ ਨਾ, ਹਰ ਇੱਕ ਦੀ ਮੁਰਾਦ ਮਹਾਰਾਜ ਪੂਰੀ ਕਰਨ ਜੀ।